ਹੁਣ ਉਹਨਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਤੀਹ ਜੂਨ ਤੱਕ ਆਪਣੇ ਸਾਰੇ ਗਾਹਕਾਂ ਦੀ K Y C ਕਰੋ। ਜ਼ਿਆਦਾਤਰ ਜਿਹੜੀ ਗੈਸ ਦੀ ਜ਼ਰੂਰਤ ਨਹੀਂ ਪੈਂਦੀ ਤੇ ਅੱਗੇ ਉਹ ਕਈ ਵਾਰ ਵੇਚ ਵੀ ਦਿੰਦੇ ਨੇ ਸਿਲੰਡਰ ਮਹਿੰਗੇ ਭਾਅ ਦਾ। ਤੇ ਹੁਣ ਇਹ ਜਿਹੜੀ ਮੁਫਤ ਆ K Y C ਵੈਸੇ ਜਿਹੜੀ ਦੱਸੀ ਜਾ ਰਹੀ ਹੈ, ਜਿਹੜੀ ਸਬਸਿਡੀ ਆਉਂਦੀ ਹੈ ਘਰੇਲੂ ਗੈਸ ਸਿਲੰਡਰ ਦੇ ਉੱਤੇ, ਉਹਦੀ ਦੁਰਵਰਤੋਂ ਨਾ ਹੋਵੇ, ਇੱਕ ਤਾਂ ਇਹ ਪਤਾ ਲੱਗੇਗਾ। ਜਿਹੜੇ ਨਹੀਂ ਕਰਵਾਉਣਗੇ K Y C, ਉਹਨਾਂ ਦੇ ਕਨੈਕਸ਼ਨ ਗੈਸ ਦੇ ਰੱਦ ਵੀ ਕੀਤੇ ਜਾ ਸਕਦੇ ਨੇ।
ਘਰੇਲੂ ਗੈਸ ਸਿਲੰਡਰ ਹੈ ਜਿਹੜੀ K Y C ਕਰਨੀ ਜ਼ਰੂਰੀ ਕਰ ਦਿੱਤੀ ਗਈ ਹੈ।
ਬਿਲਕੁਲ, K Y C ਹੁੰਦੀ ਹੈ ਨੋ your customer. ਕਿਸੇ ਵੀ ਕੰਪਨੀ ਵਾਸਤੇ K Y C ਬੜੀ ਜ਼ਰੂਰੀ ਹੁੰਦੀ ਹੈ। ਉਹਦੇ ਵਿੱਚ ਤੁਹਾਡਾ ਆਧਾਰ ਕਾਰਡ ਵਗੈਰਾ ਦੀ ਅਪਡੇਟੇਸ਼ਨ ਹੁੰਦੀ ਹੈ, ਪਤਾ ਲੱਗਦਾ ਹੈ ਕਿ ਤੁਸੀਂ ਸਹੀ ਆਪਣੇ ਡਾਕੂਮੈਂਟ ਵਗੈਰਾ ਲਗਾਏ ਹੋਏ ਨੇ ਤੇ ਇੱਕ ਰਿਕਾਰਡ ਹੁੰਦਾ ਹੈ ਜਿਹੜਾ ਸਰਕਾਰ ਦੇ ਕੋਲ ਵੀ ਜਾਂਦਾ ਹੈ।
ਜੀ।
ਮੁੱਖ ਰੂਪ ਦੇ ਵਿੱਚ ਤਿੰਨ ਕੰਪਨੀਆਂ ਨੇ, ਇੰਡੇਨ, ਭਾਰਤ ਤੇ ਹਿੰਦੁਸਤਾਨ ਗੈਸ ਕੰਪਨੀ। ਕਈਆਂ ਦੇ ਇੰਡੇਨ ਦੇ ਜਿਹੜੇ ਹੁੰਦੇ ਨੇ ਉੱਤੇ ਇੰਡੇਨ ਲਿਖਿਆ ਹੁੰਦਾ, ਉਹਦੇ ਸਿਲੰਡਰ ਆਉਂਦੇ ਨੇ, ਕਈਆਂ ਦੇ ਭਾਰਤ ਦੇ ਸਿਲੰਡਰ ਆਉਂਦੇ ਨੇ ਤੇ ਅਲੱਗ-ਅਲੱਗ ਜਿਹੜੇ ਪ੍ਰੋਵਾਈਡਰ ਨੇ ਗੈਸ ਵਾਲੇ, ਉਹ ਆਪਣੀਆਂ ਆਪਣੀਆਂ ਕੰਪਨੀਆਂ ਨੂੰ ਚਲਾਉਂਦੇ ਨੇ, ਉਹਨਾਂ ਦੇ ਅੱਗੇ ਡਿਸਟ੍ਰੀਬਿਊਟਰ ਬਣ ਜਾਂਦੇ ਨੇ। ਹੁਣ ਉਹਨਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਤੀਹ ਜੂਨ ਤੱਕ ਆਪਣੇ ਸਾਰੇ ਗਾਹਕਾਂ ਦੀ K Y C ਕਰੋ।
ਜੀ।
K Y C ਕਰਨ ਦੇ ਨਾਲ ਇੱਕ ਤਾਂ ਇਹ ਹੋ ਜਾਏਗਾ ਕਿ ਪਤਾ ਲੱਗ ਜਾਏਗਾ ਕਿ ਕਿੰਨੇ ਕਿਹੜੇ ਖਪਤਕਾਰ ਨੇ ਗੈਸ ਦੇ, ਉਹ ਸਹੀ ਨੇ। ਕਈਆਂ ਨੇ ਕਨੈਕਸ਼ਨ ਗਲਤ ਲਏ ਹੋਏ ਨੇ, ਕਈਆਂ ਨੇ ਅੱਗੇ ਕੀ ਹੁੰਦਾ ਹੈ ਕਿ ਜ਼ਿਆਦਾਤਰ ਜਿਹੜੀ ਗੈਸ ਦੀ ਜ਼ਰੂਰਤ ਨਹੀਂ ਪੈਂਦੀ ਤੇ ਅੱਗੇ ਉਹ ਕਈ ਵਾਰ ਵੇਚ ਵੀ ਦਿੰਦੇ ਨੇ ਸਿਲੰਡਰ ਮਹਿੰਗੇ ਭਾਅ ਦਾ।
ਜੀ।
ਬਲੈਕ ਜਿਹੜੀ ਹੋ ਜਾਂਦੀ ਹੈ ਉਹਨਾਂ ਸਿਲੰਡਰਾਂ ਦੀ, ਉਹ ਆ ਜਾਂਦੀ ਹੈ।
ਜੀ।
ਤੇ ਹੁਣ ਜਿਹੜਾ ਇਹ K Y C ਦੇ ਨਾਲ ਇੱਕ ਤਾਂ ਡੇਟਾ ਜਾਏਗਾ ਸਰਕਾਰ ਦੇ ਕੋਲ, ਸਰਕਾਰ ਆਪਣਾ ਡੇਟਾ ਇਕੱਠਾ ਕਰਨ ਵਾਸਤੇ, ਖਪਤਕਾਰਾਂ ਦੀ ਸੂਚੀ ਤਿਆਰ ਕਰਨ ਵਾਸਤੇ ਕੰਪਨੀਆਂ ਦੇ ਰਾਹੀਂ ਇਹ ਸਾਰਾ ਕੁਝ ਕਰ ਰਹੀ ਹੈ ਕਿ ਜਿਹੜੀਆਂ ਗੈਸ ਕੰਪਨੀਆਂ ਨੇ ਉਹ ਸਾਨੂੰ ਇਹ K Y C ਕਰਵਾ ਕੇ ਦੇਣ। ਪਿੱਛੇ ਜੇ ਸੁਰੱਖਿਆ ਦੇ ਮੱਦੇਨਜ਼ਰ ਵੀ ਇਹਨਾਂ ਕੰਪਨੀਆਂ ਵੱਲੋਂ ਕੀਤਾ ਗਿਆ ਸੀਗਾ ਕਿ ਜਿਹੜੀ ਤੁਹਾਡੀ ਸੁਰੱਖਿਆ ਹੈ, ਤੁਹਾਡੀਆਂ ਜਿਹੜੀਆਂ ਨੋਜ਼ਲ ਵਗੈਰਾ ਜਿਹੜੀਆਂ ਪਾਈਪਾਂ ਲੱਗਦੀਆਂ ਨੇ ਉਹ ਕਿੰਨੀਆਂ ਕੁ ਸੁਰੱਖਿਅਤ ਨੇ, ਜਿਹੜਾ ਰੈਗੂਲੇਟਰ ਉਹ ਕਿੰਨਾ ਕੁ ਸੁਰੱਖਿਅਤ ਆ, ਉਹ ਸਾਰੇ ਮੈਯਰਸ ਕੀਤੇ ਗਏ ਸੀ।
ਜੀ।
ਉਹਦੀ ਫੀਸ ਵਗੈਰਾ ਵੀ ਇੱਕ ਸੌ ਅਠੱਤੀ ਪਤਾ ਨਹੀਂ ਇੱਕ ਸੌ ਚਾਲੀ ਰੁਪਏ ਰੱਖੀ ਗਈ ਜਾਂ ਵੱਧ ਹੋਵੇਗੀ ਇਦੋਂ। ਤੇ ਹੁਣ ਇਹ ਜਿਹੜੀ ਮੁਫਤ ਆ K Y C ਵੈਸੇ ਜਿਹੜੀ ਦੱਸੀ ਜਾ ਰਹੀ ਹੈ ਤੇ ਤੀਹ ਜੂਨ ਤੱਕ ਇਹ ਕਰਵਾਉਣੀ ਲਾਜ਼ਮੀ ਹੈ। ਕਹਿੰਦੇ ਲੁਧਿਆਣਾ ਸੈਂਟਰ ਆ, ਉੱਥੇ ਇੰਡਸਟਰੀ ਵੀ ਜ਼ਿਆਦਾ ਹੈ, ਉੱਥੇ ਹੋਟਲ ਵੀ ਜ਼ਿਆਦਾ ਨੇ, ਲੋਕ ਵੀ ਜ਼ਿਆਦਾ ਨੇ, ਤਾਂ ਉੱਥੇ ਸੱਠ ਫੀਸਦੀ ਤੱਕ ਕੰਮ ਮੁਕੰਮਲ ਹੋ ਚੁੱਕਿਆ ਹੈ।
ਜੀ।
ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਕੰਮ ਮੁਕੰਮਲ ਹੋ ਰਿਹਾ ਹੈ। ਇਹਦਾ ਇੱਕ ਕਹਿੰਦੇ ਨੇ ਕਿ ਜਿਹੜੀ ਸਬਸਿਡੀ ਆਉਂਦੀ ਹੈ ਘਰੇਲੂ ਗੈਸ ਸਿਲੰਡਰ ਦੇ ਉੱਤੇ, ਉਹਦੀ ਦੁਰਵਰਤੋਂ ਨਾ ਹੋਵੇ, ਇੱਕ ਤਾਂ ਇਹ ਪਤਾ ਲੱਗੇਗਾ।
ਜੀ।
ਪਰ ਘਰੇਲੂ ਗੈਸ ਦੇ ਉੱਤੇ ਸਬਸਿਡੀ ਜੇਕਰ ਤੁਸੀਂ ਅੱਠ ਸੌ ਬਾਰਾਂ ਰੁਪਏ ਦਾ ਸਿਲੰਡਰ ਅੱਜ ਕੱਲ੍ਹ ਚੱਲ ਰਿਹਾ ਜਾਂ ਸਾਢੇ ਅੱਠ ਸੌ ਦਾ ਚੱਲ ਰਿਹਾ, ਉਹ ਤੁਹਾਡੇ ਤੋਂ ਲੈ ਲੈਂਦੇ ਨੇ ਤੇ ਜਿਹੜੀ ਸਬਸਿਡੀ ਆਉਂਦੀ ਹੈ ਉਹ ਕਿਸੇ ਕਿਸਮਤ ਵਾਲੇ ਦੇ ਖਾਤੇ ਦੇ ਵਿੱਚ ਸੱਤ ਅੱਠ ਰੁਪਏ ਆਉਂਦੀ ਹੈ।
ਜੀ ਬਿਲਕੁਲ।
ਇਹ ਤੋਂ ਬਾਅਦ ਸਬਸਿਡੀ ਨਹੀਂ ਆਉਂਦੀ। ਪਹਿਲੀਆਂ ਸਰਕਾਰਾਂ ਵੇਲੇ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਕਹਿੰਦੇ ਸਬਸਿਡੀ ਜੇਕਰ ਤੁਹਾਡੇ ਤੋਂ ਛੇ ਸੌ ਸੱਤ ਸੌ ਰੁਪਈਆ ਲੈਂਦੇ ਸੀ ਤਾਂ ਉਹ ਸਾਢੇ ਚਾਰ ਸੌ ਦਾ ਸੀ, ਤਾਂ ਤਿੰਨ ਸੌ ਢਾਈ ਸੌ ਰੁਪਈਆ ਤੁਹਾਡੇ ਖਾਤੇ ਦੇ ਵਿੱਚ ਆ ਜਾਂਦਾ ਸੀ।
ਜੀ।
ਪਤਾ ਨਹੀਂ ਸਬਸਿਡੀ ਦਾ ਹਵਾਲਾ ਕਿਉਂ ਦਿੱਤਾ ਜਾ ਰਿਹਾ ਹੈ ਕਿ ਸਬਸਿਡੀ ਦੀ ਰਕਮ ਜਾਂ ਫਿਰ ਸਿਲੰਡਰ ਦੀ ਕੀਮਤ ਹੀ ਪੰਦਰਾਂ ਸੌ ਰੁਪਈਆ ਹੋ ਗਈ ਹੈ ਕਿ ਜਿਹੜਾ ਤੁਹਾਨੂੰ ਸਬਸਿਡੀ ਸਰਕਾਰ ਪਾ ਰਹੀ ਹੈ ਵਿੱਚ।
ਹੂੰ ਜੀ।
ਤਾਂ ਇਸ ਕਰਕੇ ਸਬਸਿਡੀ ਵਾਲੀ ਗੱਲ ਥੋੜੀ ਜਿਹੀ ਸਮਝ ਤੋਂ ਬਾਹਰ ਹੈ, ਪਰ ਫਿਰ ਵੀ ਜਿਹੜੇ K Y C ਨਹੀਂ ਕਰਵਾਉਣਗੇ K Y C ਨਹੀਂ ਹੋਵੇਗੀ, ਜਿਹੜੇ ਗਾਹਕ ਇਹਨੂੰ ਤਰਜੀਹ ਨਹੀਂ ਦੇਣਗੇ।
ਜੀ,
ਵੈਸੇ ਤਾਂ ਜਿਹੜੀਆਂ ਕੰਪਨੀਆਂ ਨੇ ਜਾਂ ਉਹਨਾਂ ਦੇ ਡਿਸਟ੍ਰੀਬਿਊਟਰ ਨੇ, ਉਹ ਲੋਕਾਂ ਨੂੰ ਜਾਗਰੂਕ ਕਰਦੇ ਨੇ ਵੀ ਭਾਈ K Y C ਕਰਵਾ ਲਓ। ਜਿਹੜੇ ਨਹੀਂ ਕਰਵਾਉਣਗੇ K Y C, ਉਹਨਾਂ ਦੇ ਕਨੈਕਸ਼ਨ ਗੈਸ ਦੇ ਰੱਦ ਵੀ ਕੀਤੇ ਜਾ ਸਕਦੇ ਨੇ।
ਜੀ।
ਸੋ ਇਹ ਵੀ ਜਿਹੜੇ ਇੱਕ ਤਰ੍ਹਾਂ ਦੇ ਆਦੇਸ਼ ਆ ਚੁੱਕੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।